ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਅੱਜ ਤੁਹਾਡੇ ਲਈ ਬਹੁਤ ਜ਼ਰੂਰੀ ਫੈਕਟ ਸਾਂਝੇ ਕਰਨ ਜਾ ਰਹੇ ਹਾਂ। ਸਾਰਿਆਂ ਨੂੰ ਬੇਨਤੀ ਹੈ ਕਿ ਸਭ ਤੋਂ ਪਹਿਲਾਂ ਇਸ ਵੀਡੀਓ ਨੂੰ ਸ਼ੇਅਰ ਕਰਿਓ ਆਪਦੇ ਸਾਥੀਆਂ, ਦੋਸਤਾਂ, ਮਿੱਤਰਾਂ ਤੱਕ, ਤਾਂ ਕਿ ਇਸ ਤੋਂ ਬਾਅਦ ਆਪਾਂ ਨੂੰ ਤੁਹਾਡੇ ਡਾਊਟ ਕਲੀਅਰ ਕਰਨ ਦੇ ਵਿੱਚ ਕੋਈ ਹੋਰ ਵੀਡੀਓ ਨਾ ਬਣਾਉਣੀ ਪਵੇ। ਇਸ ਕਰਕੇ ਅੱਜ ਦੀ ਵੀਡੀਓ ਦੇ ਵਿੱਚ ਹੀ ਤੁਹਾਨੂੰ ਸਾਰੀ ਜਾਣਕਾਰੀ ਦੇਣ ਜਾ ਰਿਹਾ ਕਿ ਜਿਹੜਾ PSTET 2024 ਦਾ ਰਿਜ਼ਲਟ ਰਿਵਾਈਜ਼ ਹੋਇਆ, ਉਹ ਰਿਜ਼ਲਟ ਉਸ ਤੋਂ ਬਾਅਦ ਕੀ ਹੈ ਦੁਬਾਰਾ ਵੀ ਰਿਵਾਈਜ਼ ਹੋ ਸਕਦਾ? ਕਿਉਂਕਿ ਕੁਝ ਸਾਥੀਆਂ ਵੱਲੋਂ ਦੁਬਾਰਾ ਤੋਂ ਰਿਵਾਈਜ਼ ਕੇਸ ਲਗਾਇਆ ਜਾ ਰਿਹਾ ਹੈ, ਤਾਂ ਬੱਚੇ ਬਹੁਤ ਜ਼ਿਆਦਾ ਡਾਊਟਫੁਲ ਨੇ ਕਿ ਸਾਡਾ ਕੀ ਬਣੂਗਾ, ਕਿ ਜਿਹੜੇ ਬੱਚੇ ਕੁਆਲੀਫਾਈਡ ਕਰ ਗਏ ਕਿ ਉਹਨਾਂ ਦਾ ਫਿਰ ਰਿਜ਼ਲਟ ਰਿਵਾਈਜ਼ ਹੋਊਗਾ, ਉਹਨਾਂ ਦਾ ਨੰਬਰ ਘਟੂਗਾ ਜਾਂ ਵਧੂਗਾ, ਤਾਂ ਜਿਹੜੇ ਰਹਿ ਗਏ ਇੱਕ ਜਾਂ ਦੋ ਨੰਬਰ ਤੋਂ, ਕੀ ਉਹ ਦੁਬਾਰਾ ਉਸ ਚੀਜ਼ ਨੂੰ ਕਲੀਅਰ ਕਰ ਪਾਉਣਗੇ? ਇਸ ਚੀਜ਼ ਦੇ ਨਾਲ ਸਾਰੀ ਗੱਲਬਾਤ ਤੁਹਾਡੇ ਨਾਲ ਮੈਂ ਇਸ ਸੈਸ਼ਨ ਦੇ ਵਿੱਚ ਸ਼ੇਅਰ ਕਰਾਂਗਾ। ਸੋ ਸਾਰਿਆਂ ਨੂੰ ਬੇਨਤੀ ਹੈ, ਸੈਸ਼ਨ ਨੂੰ ਵੱਡਾ ਨਹੀਂ ਕਰਦੇ, ਬਸ ਥੋੜਾ ਜਿਹਾ ਸਾਥ ਦਿਓ ਜੇ ਔਰ ਵੱਧ ਤੋਂ ਵੱਧ ਸ਼ੇਅਰ ਕਰਿਓ ਜੇ। ਸਭ ਤੋਂ ਪਹਿਲਾਂ ਤੁਹਾਨੂੰ ਪਤਾ ਸਕਰੀਨ ਦੇ ਉੱਪਰ ਦਿਖ ਰਿਹਾ ਜਿਹੜਾ ਕਿ ਨੋਟੀਫਿਕੇਸ਼ਨ ਹੈ ਰਿਵਾਈਜ਼ ਰਿਜ਼ਲਟ ਨੂੰ ਲੈ ਕੇ, ਜਿਹੜਾ ਕਿ 1/12/24 ਨੂੰ ਰਿਜ਼ਲਟ ਰਿਵਾਈਜ਼ ਹੋਇਆ ਸੀ। ਉਸ ਤੋਂ ਬਾਅਦ 28 ਜਿਹੜਾ 8 ਨੂੰ, ਯਾਨੀ ਕਿ ਅਗਸਤ ਨੂੰ ਜਿਹੜਾ ਰਿਜ਼ਲਟ ਹੈ ਉਹ ਦੁਬਾਰਾ ਤੋਂ ਰਿਵਾਈਜ਼ ਹੋਇਆ। ਹੁਣ ਸਭ ਤੋਂ ਪਹਿਲਾਂ ਤੁਸੀਂ ਇੱਕ ਚੀਜ਼ ਨੂੰ ਸਮਝੋ, ਜਿਹੜੇ ਕੁਝ ਬੰਦੇ ਜਿਹੜੇ ਗਲਤ ਗੁੰਮਰਾਹ ਕਰ ਰਹੇ ਆ, ਉਹ ਕਹਿ ਰਹੇ ਆ ਜੀ ਕਿ ਰਿਜ਼ਲਟ ਰਿਵਾਈਜ਼ ਹੋਊਗਾ ਦੁਬਾਰਾ, ਆਪਾਂ ਨੂੰ ਜਿਹੜਾ ਹੈ ਲਗਾਉਣਾ ਚਾਹੀਦਾ, ਕੇਸ ਲਗਾਉਣਾ ਚਾਹੀਦਾ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਕੁਐਸਚਨ ਦੇ ਉੱਪਰ ਹੀ ਲੈ ਕੇ ਚੱਲਦਾ, ਜਿਹੜਾ ਕਿ ਬਹੁਤ ਜ਼ਿਆਦਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਕੁਐਸਚਨ ਹੈ ਜਿਸ ਨੂੰ ਲੈ ਕੇ ਬੱਚੇ ਬਹੁਤ ਕਨਫਿਊਜ਼ ਨੇ। ਇੱਕ ਆਹ ਦੇਖਿਓ, ਇਹਦੇ ਵਿੱਚ ਇਹ ਦੱਸਿਆ ਹੋਇਆ ਕਿ ਇੱਕ ਬੱਚਾ ਅੰਕਾਂ ਅਤੇ ਗਣਿਤਕ ਅੰਕਾਂ ਨੂੰ ਸਹੀ ਢੰਗ ਨਾਲ ਲਿਖਣ ਵਿੱਚ ਅਸਫਲ ਰਹਿੰਦਾ ਹੈ, ਬੱਚਾ ਕਿਸ ਕਿਸਮ ਦੀ ਸਿੱਖਣ ਦੀ ਯੋਗਤਾ ਤੋਂ ਪੀੜਤ ਹੈ। ਪਹਿਲਾਂ ਜਿਹੜਾ ਲੱਗੀ ਸੀਗੀ ਆਨਸਰ ਕੀ ਦੇ ਵਿੱਚ ਰਿਜ਼ਲਟ ਆਇਆ ਸੀਗਾ, ਉਹ ਡਿਸਕੈਲਕੁਲੀਆ ਆਇਆ ਸੀਗਾ, ਹੁਣ ਉਹਨਾਂ ਨੇ ਗ੍ਰਾਫੀਆ ਲਗਾਇਆ। ਹੁਣ ਇਹ ਐਵੇਂ ਨਹੀਂ ਜਿਹੜੇ ਕਿ ਉਹਨਾਂ ਨੇ ਚੱਕ ਕੇ ਬਦਲ ਦਿੱਤਾ। ਮਾਣਯੋਗ ਹਾਈ ਕੋਰਟ ਨੇ ਜਦੋਂ ਆਪਾਂ ਕੋਰਟ ਦੇ ਵਿੱਚ ਪਟੀਸ਼ਨ ਪਾਈ ਸੀਗੀ ਤਾਂ ਉਹਨਾਂ ਨੇ ਇੱਕ ਐਕਸਪਰਟ ਕਮੇਟੀ ਬਿਠਾਈ ਸੀਗੀ, ਜਿਹੜਾ ਕਿ 150 ਦਾ 150 number PSTET 1, PSTET 2, all subject math, science, SST, art and craft, ਸਾਰਿਆਂ ਦਾ ਰਿਜ਼ਲਟ ਜਿਹੜਾ ਹੈ ਰਿਵਾਈਜ਼ ਹੋਇਆ। ਠੀਕ ਹੈ, ਇਹਦੇ ਵਿੱਚ ਤਾਂ ਇਹ ਚੀਜ਼ ਦੀ ਤਾਂ ਰਹੀ ਨਹੀਂ ਕਿ ਹੁਣ ਦੁਬਾਰਾ ਰਿਜ਼ਲਟ ਰਿਵਾਈਜ਼ ਹੋਊਗਾ, ਇਸ ਚੀਜ਼ ਦੀ ਤਾਂ ਕੋਈ ਗੱਲ ਹੀ ਨਹੀਂ ਰਹਿ ਗਈ, ਕਿਉਂਕਿ ਜਦੋਂ ਡਿਪਾਰਟਮੈਂਟ ਨੇ ਆਪਦੀ ਗਲਤੀ ਮੰਨੀ ਹੈ ਕਿ ਸਾਡੇ ਕੋਲ ਗਲਤੀ ਹੋਈ ਹੈ, ਅਸੀਂ ਜਿਹੜਾ ਹੈ ਦੁਬਾਰਾ ਤੋਂ ਜਿਹੜਾ ਹੈ ਰਿਜ਼ਲਟ ਰਿਵਾਈਜ਼ ਕਰ ਰਹੇ ਹਾਂ। ਜਿਹੜੀਆਂ ਪਿਛਲੀਆਂ ਹੀਅਰਿੰਗ ਹੋਈਆਂ 17 ਮਾਰਚ ਨੂੰ, ਮੈਂ ਤੁਹਾਨੂੰ ਸਾਰਾ ਦਿਖਾਊਂਗਾ ਇਹਦੇ ਵਿੱਚ, ਠੀਕ ਹੈ, ਵੀ ਉਹਦੇ ਵਿੱਚ ਕੀ ਗੱਲ ਹੋਈ ਸੀ, ਉਹਦੇ ਵਿੱਚ ਕੀ ਦਲੀਲ ਰੱਖੀ ਗਈ ਸੀਗੀ ਆਪਣੇ ਹਾਈ ਕੋਰਟ ਵੱਲੋਂ, ਸੋਰੀ ਆਪਣੇ ਵਕੀਲ ਵੱਲੋਂ ਮਾਣਯੋਗ ਹਾਈ ਕੋਰਟ ਦੇ ਵਿੱਚ।
ਠੀਕ ਹੈ। ਉਹਨਾਂ ਨੇ ਜਿਹੜਾ ਆਹ ਦੇਖੋ, ਆਹ ਵਾਲੇ ਆਰਡਰ ਨੇ 17 ਮਾਰਚ ਦੇ, ਤੁਹਾਨੂੰ ਮੈਂ ਸਕਰੀਨ ਦੇ ਉੱਪਰ ਤੁਸੀਂ ਦੇਖ ਹੀ ਰਹੇ ਹੋ, 17 ਮਾਰਚ ਦੇ ਆਰਡਰ ਨੇ, ਠੀਕ ਹੈ। ਇਹਨਾਂ ਨੇ ਇਹਦੇ ਵਿੱਚ ਸਪਸ਼ਟ ਕਿਹਾ ਕਿ ਜਿਹੜਾ ਗਰੁੱਪ ਸੀ, ਸੈੱਟ ਸੀ, ਇਹਦੇ ਵਿੱਚ ਉਹਨਾਂ ਨੇ ਉਸ ਚੀਜ਼ ਬਾਰੇ ਗੱਲ ਕੀਤੀ ਸੀ, ਪਰ ਨੋਟਿਸ ਸਾਰਿਆਂ ਦਾ ਸੀਗਾ। ਇਹਨਾਂ ਨੇ ਕਿਹਾ ਜੀ ਚਾਰ ਉੱਤਰ ਗਲਤ ਸਨ, ਇਸ ਲਈ 1 ਦਸੰਬਰ 2024 ਨੂੰ ਪੰਜਾਬ ਰਾਜ ਆਯੋਜਿਤ ਜੋ ਪ੍ਰੀਖਿਆ ਜਿਹੜੀ ਹੈ ਉੱਤਰ ਕੁੰਜੀਆਂ ਨੂੰ ਸੋਧਣ ਦੀ ਲੋੜ ਹੈ। ਇਹ 17 ਮਾਰਚ ਦੀ ਹੀਅਰਿੰਗ ਹੈ। ਇਸ ਤੋਂ ਪਹਿਲਾਂ ਇੱਕ ਤਰੀਕ ਜਿਹੜੀ ਪਈ, ਜਿਹਦੇ ਵਿੱਚ ਕੀ ਕੀਤਾ ਗਿਆ ਸੀਗਾ ਕਿ ਜਿਹੜਾ ਪੇਪਰ 1 ਸੀ ਔਰ ਪੇਪਰ 2 ਜਿਹੜਾ ਹੈ ਉਸ ਚੀਜ਼ ਨੂੰ ਮਰਜ ਕੀਤਾ ਗਿਆ ਸੀ ਕੇਸ ਨੂੰ, ਕਿਉਂਕਿ ਹੀਅਰਿੰਗ ਅਲੱਗ-ਅਲੱਗ ਸੀਗੀ ਤਾਂ ਸਾਨੂੰ ਥੋੜਾ ਜਿਹਾ ਹੀਅਰਿੰਗ ਦੇ ਵਿੱਚ ਪਹੁੰਚਣ ਦੇ ਵਿੱਚ ਦਿੱਕਤ ਆਉਂਦੀ ਸੀ। ਹਰ ਇੱਕ ਹੀਅਰਿੰਗ ਤੇ ਮੈਂ ਆਪ ਪਹੁੰਚਿਆ। ਹੀਅਰਿੰਗ ਦੇ ਵਿੱਚ ਬਹੁਤ ਜਿੰਨੀ ਤੁਸੀਂ ਭਰੋਸੇ ਨਾਲ ਸਾਡੇ ਤੇ ਭਰੋਸਾ ਜਤਾਇਆ ਸੀ, ਓਨੀ ਮਿਹਨਤ ਦੇ ਨਾਲ ਇਸ ਕੇਸ ਨੂੰ ਸਿਰੇ ਲਗਾਇਆ ਸੀਗਾ ਔਰ ਜਿਹੜਾ ਹੈ ਰਿਜ਼ਲਟ ਰਿਵਾਈਜ਼ ਕਰਾਇਆ। ਜੇ ਇੱਕ ਵਾਰ ਫਿਰ ਤੋਂ ਕੋਈ ਕੇਸ ਲਗਾਉਂਦਾ ਹੈ, ਜਿਹੜੇ ਬੱਚੇ ਕੁਆਲੀਫਾਈਡ ਕਰ ਚੁੱਕੇ ਨੇ, ਜਿਹੜੇ ਬੱਚੇ ਕੁਆਲੀਫਾਈਡ ਹੁਣ ਅੱਗੇ ਜਿਹੜਾ ਅਗਲੀ ਪੀੜ੍ਹੀ ਦੇ ਉੱਪਰ ਜਿਹੜਾ ਕਿ ਅਗਾਂਹ ਆਪਾਂ ਕਹਿ ਦਿੰਦੇ ਕਿ ਆਪਦੇ ਰਸਤੇ ਦੇ ਉੱਪਰ ਪਹੁੰਚ ਚੁੱਕੇ ਨੇ, ਉਹ ਵੀ ਬੱਚੇ ਕਦੇ ਨਾ ਕਦੇ ਕਨਫਿਊਜ਼ ਹੋ ਜਾਣਗੇ ਇਸ ਚੱਕਰ ਦੇ ਵਿੱਚ, ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਜਾਣਾ। ਮੈਂ ਪਹਿਲਾਂ ਲਾਈਵ ਸੈਸ਼ਨ ਦੇ ਵਿੱਚ ਵੀ ਇਹ ਗੱਲ ਕੀਤੀ ਹੈ, ਹੁਣ ਵੀ ਮੈਂ ਕਹਿ ਰਿਹਾ ਕਿ ਇਸ ਤੋਂ ਬਾਅਦ ਜਿਹੜੇ ਬੱਚੇ ਇਹ ਚੀਜ਼ ਕਰ ਰਹੇ ਨੇ ਉਹਨਾਂ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ। ਨੋਟਿਸ ਤੁਸੀਂ ਪਿੱਛੇ ਦੇਖ ਸਕਦੇ ਹੋ, ਜਿਹੜਾ ਰਿਜ਼ਲਟ 19 ਫਰਵਰੀ ਨੂੰ ਜਿਹੜਾ ਹੈ ਉਹਦਾ ਘੋਸ਼ਿਤ ਕੀਤਾ ਗਿਆ ਸੀਗਾ ਕਿ 1/12/24 ਨੂੰ ਪੇਪਰ ਜਿਹੜਾ ਕਰਾਇਆ ਗਿਆ ਸੀ ਉਹਦਾ ਰਿਜ਼ਲਟ ਆਇਆ। ਰਿਜ਼ਲਟ ਵੀ ਬਹੁਤ ਮਿੰਨਤਾਂ ਨਾਲ ਕਢਵਾਇਆ। ਹੁਣ ਜਿਹੜਾ ਰਿਜ਼ਲਟ ਰਿਵਾਈਜ਼ ਕਰਵਾਇਆ, ਹਜੇ ਵੀ ਆਪਾਂ ਇਹ ਚੀਜ਼ਾਂ ਦੇ ਵਿੱਚ ਉਲਝੇ ਹੋਏ ਹਾਂ ਕਿ ਸਾਨੂੰ ਇਹ ਵੀ ਚਾਹੀਦਾ, ਸਾਨੂੰ ਉਹ ਵੀ ਚਾਹੀਦਾ। ਤਾਂ ਸਾਰਿਆਂ ਨੂੰ ਬੇਨਤੀ ਹੈ, ਜਿਹੜੇ ਬੱਚੇ ਤੁਸੀਂ ਕਿਸੇ ਨੂੰ ਫੰਡ ਕਰ ਰਹੇ ਹੋ, ਕਿਸੇ ਨੂੰ ਕੁਛ ਕਰ ਰਹੇ ਹੋ, ਪਲੀਜ਼ ਹੱਥ ਜੋੜ ਕੇ ਬੇਨਤੀ ਹੈ ਕਿ ਕੋਈ ਨੰਬਰ ਨਹੀਂ ਮਿਲਣਾ। ਕਿਉਂਕਿ ਪਿੱਛੇ ਤੁਹਾਨੂੰ ਮੈਂ ਇੱਕ ਚੀਜ਼ ਦੱਸ ਦਿਆਂ, PSTET 2023 ਦਾ ਕੇਸ ਚੱਲ ਰਿਹਾ ਹਜੇ ਵੀ, PSTET 2023 ਦਾ ਕੇਸ ਚੱਲ ਰਿਹਾ। 1 ਅਕਤੂਬਰ ਨੂੰ ਉਹਦੀ ਹੀਅਰਿੰਗ ਹੈ, 1 ਅਕਤੂਬਰ ਨੂੰ ਉਹਦੀ ਹੀਅਰਿੰਗ ਹੈ, ਹਜੇ ਤੱਕ ਲਟਕ ਰਿਹਾ। 24 ਦਾ ਕੇਸ 7 ਮਹੀਨਿਆਂ ਦੇ ਵਿੱਚ ਤੁਹਾਡੀ ਯੂਨੀਅਨ ਨੇ ਤੁਹਾਨੂੰ ਜਿਹੜਾ ਹੈ ਨੰਬਰ ਦਵਾਇਆ ਤੇ 23 ਦਾ ਕੇਸ ਹਜੇ ਤੱਕ ਲਟਕ ਰਿਹਾ। ਜੇ ਐਵੇਂ ਕੇਸ ਲੱਗ ਗਿਆ ਦੁਬਾਰਾ ਤੋਂ ਤਾਂ ਇਹ ਵੀ ਕੇਸ ਐਵੇਂ ਲਟਕੂਗਾ, ਹੱਲ ਨਹੀਂ ਹੋਣਾ। ਤਾਂ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਇਸ ਚੀਜ਼ ਨੂੰ ਸਮਝੋ ਕਿ ਕੋਈ ਐਵੇਂ ਤੁਹਾਨੂੰ ਕੁਝ ਵੀ ਗੁੰਮਰਾਹ ਕਰੀ ਜਾਵੇ, ਤੁਸੀਂ ਆਪ ਦੇਖਣਾ ਕਿ ਤੁਹਾਡੇ ਲਈ ਸਹੀ ਕੀ ਹੈ, ਕਿ ਤੁਹਾਡੇ ਲਈ ਯੂਨੀਅਨ ਨੇ ਕਦੇ ਐਫਰਟਸ ਕੀਤਾ। ਜਿਹੜੇ ਬੰਦੇ ਇਹ ਕਹਿ ਰਹੇ ਨੇ ਕਿ ਅਸੀਂ ਤੁਹਾਨੂੰ ਜਿਹੜਾ ਤੁਹਾਨੂੰ ਨੰਬਰ ਦਵਾਵਾਂਗੇ, ਕਿ ਤੁਸੀਂ ਉਹਨਾਂ ਨੂੰ ਕਦੇ ਦੇਖਿਆ ਕਿ ਤੁਹਾਡੇ ਕਦੇ ਕਿਸੇ ਯੂਨੀਅਨ ਦੇ ਪ੍ਰੋਟੈਸਟ ਤੇ ਜਾਂ ਕਿਸੇ ਮੀਟਿੰਗ ਤੇ ਉਹ ਪਹੁੰਚੇ ਹੋਣ, ਜਾਂ ਅੱਜ ਤੱਕ ਕਦੇ ਯੂਨੀਅਨ ਦੇ ਪਲੇਟਫਾਰਮ ਤੇ ਆ ਕੇ ਕਦੇ ਕਿਸੇ ਦੀ ਸੇਵਾ ਕੀਤੀ ਹੋਵੇ ਜਾਂ ਕਦੇ ਕਿਸੇ ਨੂੰ ਕਿਸੇ ਦਾ ਫਾਇਦਾ ਸੋਚਿਆ ਹੋਵੇ? ਅੱਜ ਆਪਦੇ ਨਿੱਜੀ ਫਾਇਦੇ ਦੇ ਲਈ ਮੈਂ ਸਾਰੀਆਂ ਫੋਟੋਆਂ ਮੈਨੂੰ ਲੱਭੀਆਂ ਨਹੀਂ, ਤੁਸੀਂ ਦੇਖ ਰਹੇ ਹੋ ਹਰ ਮੀਟਿੰਗ ਦੇ ਵਿੱਚ ਉਹ ਕਿਸੇ ਵੀ ਮੀਟਿੰਗ ਦੇ ਵਿੱਚ ਕੋਈ ਇੱਕ ਮੀਟਿੰਗ ਦੇ ਵਿੱਚ ਵੀਡੀਓ ਪਾ ਕੇ ਪੁਸ਼ਟੀ ਦੇ ਦੇਣ ਕਿ ਕਦੇ ਵੀ ਉਹ ਯੂਨੀਅਨ ਦੀ ਮੀਟਿੰਗ ਦੇ ਵਿੱਚ ਜਾਂ ਯੂਨੀਅਨ ਦਾ ਸਾਥ ਕਦੇ ਕਿਸੇ ਥਾਂ ਤੇ ਦਿੱਤਾ ਕਿਸੇ ਪਲੇਟਫਾਰਮ ਤੇ।
ਤਾਂ ਇਹ ਸਭ ਮੈਂ ਸਮਝਦਾ ਕਿ ਉਹਨਾਂ ਦੇ ਮਨ ਦੇ ਵਿੱਚ ਕੁਝ ਉਹ ਜਿਹਾ ਨਹੀਂ ਹੋਊਗਾ, ਪਰ ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ, ਜੇ ਤੁਸੀਂ ਵਾਕਈ ਇਹ ਚਾਹੁੰਦੇ ਹੋ ਕਿ PSTET ਦਾ ਅਸੀਂ ਬੱਚਿਆਂ ਦਾ ਫਾਇਦਾ ਕਰਨਾ ਚਾਹੁੰਦੇ ਹਾਂ, ਤਾਂ ਮੈਂ ਚਾਹੁੰਦਾ ਕਿ ਮੇਰਾ ਤੁਸੀਂ ਸਕਰੀਨ ਦੇ ਉੱਪਰ ਮੈਂ ਨੰਬਰ ਲਿਖ ਰਿਹਾ, ਤੁਸੀਂ ਇਹ ਨੰਬਰ ਦੇ ਉੱਪਰ ਮੈਸੇਜ ਕਰਕੇ, ਫੋਨ ਕਰਕੇ ਇੱਕ ਮੀਟਿੰਗ ਆਰਗੇਨਾਈਜ਼ ਕਰੋ, ਜਿਹੜੀ ਕਿ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਜਾਂ ਕਿੱਥੇ ਵੀ ਤੁਹਾਨੂੰ ਤੁਸੀਂ ਕਹੋਗੇ ਅਸੀਂ ਹਾਜ਼ਰ ਹੋਵਾਂਗੇ। PSTET union ਦੀ ਸਾਰੀ ਕਮੇਟੀ ਉਸ ਮੀਟਿੰਗ ਦੇ ਵਿੱਚ ਪਹੁੰਚੂਗੀ, ਠੀਕ ਹੈ। ਆਹ ਨੰਬਰ ਤੁਸੀਂ ਨੋਟ ਕਰ ਲਓ, 6280266496। ਇਸ ਨੰਬਰ ਦੇ ਉੱਪਰ ਫੋਨ ਕਰਕੇ ਤੁਸੀਂ ਵਾਕਈ ਚਾਹੁੰਦੇ ਹੋ ਕਿ ਅਸੀਂ ਬੱਚਿਆਂ ਦਾ ਫਾਇਦਾ ਕਰਨਾ ਚਾਹੁੰਦੇ ਹਾਂ, ਨੰਬਰ ਮਿਲ ਸਕਦਾ। ਤੁਹਾਡੇ ਕੋਲ ਕੋਈ ਮਾਸਟਰ ਪਲਾਨ ਹੈ ਜਿਹੜਾ ਤੁਸੀਂ ਸਰਕਾਰ ਦੇ ਅੱਗੇ ਜਾਂ ਡਿਪਾਰਟਮੈਂਟ ਨੂੰ ਤੁਸੀਂ ਇਹ ਚੀਜ਼ ਦੱਸ ਸਕਦੇ ਹੋ ਕਿ ਜਿਹੜਾ ਰਿਜ਼ਲਟ ਆਇਆ ਉਹ ਹਜੇ ਵੀ ਉਹਦੇ ਵਿੱਚ ਕੋਈ ਕਮੀਆਂ ਨੇ, ਤਾਂ ਅਸੀਂ ਤੁਹਾਡੇ ਨਾਲ ਤੁਰਨ ਨੂੰ ਤਿਆਰ ਹਾਂ। ਅਸੀਂ ਤੁਹਾਡੇ ਨਾਲ ਤੁਰਨ ਨੂੰ ਤਿਆਰ ਹਾਂ, ਕਿਉਂਕਿ ਅਸੀਂ ਵੀ ਸੇਵਾ ਦਾ ਜਿਹੜੇ ਹੈ ਉਸ ਭਾਵਨਾ ਨਾਲ ਵਰਕ ਕਰ ਰਹੇ ਹਾਂ। ਜੇ ਤੁਹਾਡੇ ਮਨ ਦੇ ਵਿੱਚ ਵੀ ਉਹ ਚੀਜ਼ ਹੈ ਤਾਂ ਤੁਸੀਂ ਮੇਰੇ ਨੰਬਰ ਦੇ ਉੱਪਰ ਮੈਸੇਜ ਕਰਕੇ ਦੱਸਿਓ। ਜੇ ਤੁਸੀਂ ਵਾਕਈ ਸੱਚੇ ਹੋ ਤਾਂ ਤੁਸੀਂ ਮੇਰੇ ਨੰਬਰ ਦੇ ਉੱਪਰ ਮੈਸੇਜ ਕਰੋਗੇ, ਮੇਰੇ ਨੰਬਰ ਦੇ ਉੱਪਰ ਫੋਨ ਕਰਕੇ ਮੀਟਿੰਗ ਆਰਗੇਨਾਈਜ਼ ਕਰੋਗੇ, ਸਾਨੂੰ ਬੁਲਾਓਗੇ। ਜੇ ਸਾਨੂੰ ਤੁਹਾਡਾ ਮਾਸਟਰ ਪਲਾਨ, ਜੇ ਤੁਹਾਡਾ ਜਿਹੜਾ ਪਲਾਨ ਹੈ ਉਹ ਵਧੀਆ ਲੱਗਾ ਤਾਂ ਅਸੀਂ ਵੀ ਤੁਹਾਡਾ ਸਾਥ ਦੇਵਾਂਗੇ। ਪਰ ਐਵੇਂ ਗਲਤ ਗੁੰਮਰਾਹ ਨਾ ਕਰੋ ਕਿ ਇਹ ਹੋ ਜਾਊਗਾ, ਉਹ ਹੋ ਜਾਊਗਾ। ਹੁਣ ਦੇਖਣਾ ਇਹ ਹੈ ਕਿ ਤੁਸੀਂ ਸਾਨੂੰ ਜਿਹੜਾ ਹੈ ਕੰਟੈਕਟ ਕਰਦੇ ਹੋ ਜਾਂ ਨਹੀਂ ਕਰਦੇ। ਹੁਣ ਇੱਥੋਂ ਚੀਜ਼ ਪਤਾ ਲੱਗੂਗੀ ਤੁਹਾਡੇ ਮਨ ਦੇ ਵਿੱਚ ਚੋਰ ਹੈ ਜਾਂ ਨਹੀਂ ਹੈ। ਤਾਂ ਜਿਹੜੇ ਬੱਚੇ ਕਿਸੇ ਨੂੰ ਫੰਡ ਕਰ ਚੁੱਕੇ ਨੇ, ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਕਿਸੇ ਨੂੰ ਕਰ ਚੁੱਕੇ ਹੋ ਤਾਂ ਉਹਨਾਂ ਕੋਲ ਵਾਪਸ ਲੈ ਲਓ, ਕੋਈ ਕੇਸ ਲਾਉਣ ਦਾ ਫਾਇਦਾ ਨਹੀਂ ਹੈਗਾ। ਬਲਕਿ ਜਿਹੜੀ ਚੀਜ਼ ਕਹਿਣੀ ਚਾਹੀਦੀ ਹੈ, ਜਿਹੜੀ ਚੀਜ਼ ਕਰਨੀ ਚਾਹੀਦੀ ਹੈ, ਉਹ ਚੀਜ਼ ਤੁਸੀਂ ਇਹ ਕਰ ਸਕਦੇ ਹੋ ਕਿ ਜਿਹੜਾ ਤੁਹਾਡੀ ਯੂਨੀਅਨ, ਆਹ ਦੇਖੋ ਜੀ, ਅੱਜ ਦੀ ਪਹਿਲਾਂ ਆਹ ਦੇਖ ਲਓ ਨਿਊਜ਼, ਅੱਜ ਦੀ ਅਜੀਤ ਤਸਵੀਰ ਦੇ ਵਿੱਚ ਜਿਹੜੀ ਹੈ ਉਹ ਲਗਾਈ ਹੋਈ ਹੈ। ਇੰਨੇ ਬੱਚੇ ਖੁਸ਼ ਸੀਗੇ ਕਿਉਂਕਿ 150 ਤੋਂ 150 ਨੰਬਰ ਜਦੋਂ ਰਿਵਾਈਜ਼ ਹੀ ਹੋ ਗਿਆ, ਇਸ ਤੋਂ ਬਾਅਦ ਤਾਂ ਕੋਈ ਚੀਜ਼ ਰਹੀ ਨਹੀਂ, ਇਸ ਤੋਂ ਬਾਅਦ ਤਾਂ ਕੋਈ ਰਹੀ ਨਹੀਂ। 150 ਪੇਪਰ ਦੇ ਵਿੱਚ 150 ਕੁਐਸਚਨ ਹੁੰਦਾ ਹੈ। ਉਹਨਾਂ ਨੇ ਸਪਸ਼ਟ ਕਿਹਾ ਹੋਇਆ ਇੱਥੇ, ਉੱਥੇ ਇਹਨਾਂ ਨੇ ਸਪਸ਼ਟ ਕਿਹਾ ਹੋਇਆ ਹੈ ਕਿ ਅਸੀਂ ਜਿਹੜਾ ਰਿਜ਼ਲਟ ਹੈ ਉਹ ਰਿਵਾਈਜ਼ ਕਰ ਰਹੇ ਹਾਂ। ਆਹ ਦੇਖੋ, ਆਹ ਦੇਖ ਸਕਦੇ ਹੋ ਤੁਸੀਂ, PSTET 1 ਔਰ PSTET 2 ਸਾਰਾ ਸੋਧਿਆ ਹੈ ਇਹਨੂੰ। ਇਹ ਸਾਰਾ ਰਿਜ਼ਲਟ ਡਿਪਾਰਟਮੈਂਟ ਨੇ ਆਪ ਤਿਆਰ ਨਹੀਂ ਕੀਤਾ। ਇਹ ਜਿਹੜੀ ਹੈ ਕਮੇਟੀ ਮਾਣਯੋਗ ਹਾਈ ਕੋਰਟ ਨੇ, ਮਾਣਯੋਗ ਸਾਡੇ ਜਸਟਿਸ ਜਿਹੜੇ ਜੱਜ ਸਾਹਿਬ ਸੀਗੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਇੱਕ ਕਮੇਟੀ ਬਣੀ ਸੀਗੀ, ਜੋ ਸਾਡੀ ਮੰਗ ਸੀਗੀ ਕਿ ਇਸ ਚੀਜ਼ ਨੂੰ ਦੁਬਾਰਾ ਜਿਹੜਾ ਹੈ ਸੋਧਿਆ ਜਾਵੇ। ਤਾਂ ਉਸ ਚੀਜ਼ ਨੂੰ ਲੈ ਕੇ ਬੱਚਿਆਂ ਦੇ 5 ਤੋਂ 6 ਨੰਬਰ ਹਰ ਇੱਕ ਦੇ ਇਨਕਰੀਜ਼ ਹੋਏ ਹੈ, ਹਰ ਇੱਕ ਬੱਚੇ ਦੇ ਇਨਕਰੀਜ਼ ਹੋਏ ਹੈ। ਇਸ ਤੋਂ ਬਾਅਦ ਮਿਲਣਾ ਮਿਲਾਣਾ ਕੁਝ ਵੀ ਨਹੀਂ, ਤੁਹਾਨੂੰ ਕੋਈ ਨੰਬਰ ਨਹੀਂ ਮਿਲਣਾ। ਤੁਹਾਡਾ ਕੇਸ, ਤੁਹਾਨੂੰ ਮੈਂ ਇਸ ਚੀਜ਼ ਦੇ ਹੁਣ ਨੁਕਸਾਨ ਦੱਸਦਾ, ਤੁਹਾਨੂੰ ਨੁਕਸਾਨ ਕੀ ਹੋਣਗੇ। ਤੁਹਾਨੂੰ ਨੰਬਰ ਨਹੀਂ ਮਿਲੂਗਾ, ਸਭ ਤੋਂ ਪਹਿਲਾਂ ਨੰਬਰ ਨਹੀਂ ਮਿਲੂਗਾ, ਰਿਜ਼ਲਟ ਇਹੀ ਰਿਵਾਈਜ਼ ਹੋਊਗਾ। ਤਾਂ ਦੂਜੀ ਗੱਲ, ਉਸ ਤੋਂ ਬਾਅਦ ਉਹਦਾ ਨੁਕਸਾਨ ਕੀ ਹੋਊਗਾ ਕਿ ਜਿਹੜੀ ਤੁਸੀਂ ਕੇਸ ਲਗਾਓਗੇ, ਅਗਲਾ PSTET ਜਿਹੜਾ 25 ਹੈ ਉਹਦਾ ਨੋਟੀਫਿਕੇਸ਼ਨ ਨਹੀਂ ਆਣਾ, PSTET 2025 ਦਾ ਨੋਟੀਫਿਕੇਸ਼ਨ ਨਹੀਂ ਆਣਾ, ਠੀਕ ਹੈ। ਔਰ ਜਿਹੜਾ PSTET 2024 ਹੈ, ਇਹਦੇ ਜਿਹੜੇ ਸਰਟੀਫਿਕੇਟ ਨੇ ਇੱਕ ਵਾਰ ਤੋਂ ਫਿਰ ਰੋਲ ਜਿਹੜੇ ਹੈ ਰੁਕ ਜਾਣਗੇ, ਇੱਕ ਵਾਰ ਤੋਂ ਫਿਰ ਜਿਹੜੇ ਸਰਟੀਫਿਕੇਟ ਹੈ ਰੁਕ ਜਾਣਗੇ। ਉਸ ਤੋਂ ਬਾਅਦ ਜਿਹੜਾ ਜਦੋਂ ਮੀਟਿੰਗ ਹੋਊਗੀ, ਮੀਟਿੰਗ ਦੇ ਵਿੱਚ ਡਿਪਾਰਟਮੈਂਟ ਕੋਲ ਔਰ ਸਿੱਖਿਆ ਮੰਤਰੀ ਸਾਹਿਬ ਕੋਲ ਇੱਕੋ ਜਵਾਬ ਹੋਊਗਾ ਜੀ, ਅਜੇ PSTET 2024 ਦਾ ਕੇਸ ਚੱਲ ਰਿਹਾ, ਅਸੀਂ ਉਹਨਾਂ ਤੱਕ ਤੁਹਾਨੂੰ PSTET 2025 ਨਹੀਂ ਦੇ ਸਕਦੇ। ਫਾਇਦਾ ਇਹਦਾ ਵੀ ਫਾਇਦਾ ਨਹੀਂ ਹੋਣਾ, ਇਹਦਾ ਨੁਕਸਾਨ ਹੋਣਾ। ਤਾਂ ਇਹ ਚੀਜ਼ਾਂ ਨਿਕਲ ਕੇ ਆਉਣਗੀਆਂ, ਕਿਉਂਕਿ ਸਾਨੂੰ ਪਤਾ ਹੈ, ਸਾਡਾ ਤਜਰਬਾ ਹੈ, ਅਸੀਂ ਬਹੁਤ ਸਮੇਂ ਤੋਂ ਇਹਨਾਂ ਚੀਜ਼ਾਂ ਦੇ ਵਿੱਚ ਆ, ਕਿਉਂਕਿ ਜਿੱਥੇ ਲੱਗ ਸਕਦਾ ਸੀ ਉੱਥੇ ਲਗਾਇਆ। ਤੇ ਐਵੇਂ ਗਲਤ ਗੁੰਮਰਾਹ ਨਾ ਕਰੋ ਬੱਚਿਆਂ ਨੂੰ, ਠੀਕ ਹੈ। ਮੈਂ ਤੁਹਾਨੂੰ ਫਿਰ ਤੁਸੀਂ ਸਾਰੇ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਹਰ ਇੱਕ ਥਾਂ ਤੇ, ਠੀਕ ਹੈ, ਉਹਨਾਂ ਬੱਚਿਆਂ ਤੱਕ ਸਾਰੇ ਤੱਕ ਪਹੁੰਚਾ ਦਿਓ ਜੇ ਜਿਹੜੇ ਬੱਚੇ ਪੈਸੇ ਦੇ ਚੁੱਕੇ ਨੇ ਜਾਂ ਜਿਹੜਾ ਦੇਣ ਦਾ ਮਨ ਬਣਾ ਚੁੱਕੇ ਨੇ, ਕਿਉਂਕਿ ਮੈਨੂੰ ਪਤਾ ਲੱਗਿਆ ਕਿ ਕੋਈ ਗਰੁੱਪ ਬਣਿਆ ਹੈ ਜਿਹਦੇ ਵਿੱਚ ਕੋਈ 200 ਕੁ ਜਣਾ ਐਡ ਹੋਇਆ, ਉਹਦੇ ਵਿੱਚ 1500 ਰੁਪਇਆ ਪਰ ਪਰਸਨ ਫੰਡ ਲਿਆ ਜਾ ਰਿਹਾ, ਠੀਕ ਹੈ। ਹੋ ਸਕਦਾ ਹੁੰਦਾ ਤਾਂ ਅਸੀਂ ਤੁਹਾਡੇ ਨਾਲ ਹੀ ਆਪ ਹੀ ਅੱਗੇ ਆ ਜਾਂਦੇ, ਜੇ ਹੋ ਸਕਦਾ ਹੁੰਦਾ, ਕਿਉਂਕਿ ਸਾਡੇ ਕੋਲ ਸੋਰਸ ਨੇ, ਸਾਡੇ ਸੋਰਸ ਤੋਂ ਸਾਨੂੰ ਪਤਾ ਲੱਗ ਚੁੱਕਿਆ। ਜਦੋਂ ਹੋ ਸਕਦਾ ਸੀ ਉਦੋਂ ਤੁਹਾਡੇ ਲਈ ਯੂਨੀਅਨ ਅੱਗੇ ਆਈ ਹੈ, ਠੀਕ ਹੈ। ਐਵੇਂ ਨਾ ਹੋਵੇ ਕਿ ਤੁਹਾਡੇ ਇੱਕ ਆਪਦੇ ਜਿਹੜੇ ਸਿਤਾਰੇ ਚਮਕਾਉਣ ਦੇ ਲਈ ਜਿਹੜਾ ਤੁਸੀਂ ਇੱਕ ਦੂਜੇ ਦਾ ਨੁਕਸਾਨ ਕਰਦੇ ਹੋ। ਤਾਂ ਸਾਡੀ ਹੱਥ ਜੋੜ ਕੇ ਬੇਨਤੀ ਹੈ, ਇਹੋ ਜਿਹੀ ਚੀਜ਼ ਤੋਂ ਗੁਰੇਜ਼ ਕਰੋ, ਕਿਉਂਕਿ ਸਮਾਂ ਪਹਿਲਾਂ ਹੀ ਬਹੁਤ ਜ਼ਿਆਦਾ ਖਰਾਬ ਹੈ, ਐਜੂਕੇਸ਼ਨ ਸਿਸਟਮ ਤਾਂ ਪਹਿਲਾਂ ਹੀ ਬਹੁਤ ਜ਼ਿਆਦਾ ਖਰਾਬ ਹੈ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਜਿਹੜੀ ਚੀਜ਼ ਆਪਾਂ ਨੂੰ ਕਰਨੀ ਚਾਹੀਦੀ ਹੈ, ਤੁਹਾਨੂੰ ਬਲਕਿ ਕਹਿਣਾ ਤਾਂ ਇਹ ਚਾਹੀਦਾ ਸੀਗਾ ਕਿ ਆਪਾਂ ਨੂੰ ਯੂਨੀਅਨ ਦਾ ਅੱਗੇ ਸਾਥ ਦੇਣਾ ਚਾਹੀਦਾ ਹੈ ਤਾਂ ਕਿ ਆਪਾਂ PSTET 2025 ਕਢਵਾ ਸਕੀਏ। ਤਾਂ ਹੁਣ ਸਾਰਿਆਂ ਨੂੰ ਬੇਨਤੀ ਹੈ, ਜਿਹੜੇ ਬੱਚੇ ਇਸ ਟੈਟ ਨੂੰ ਕੁਆਲੀਫਾਈਡ ਕਰਨ ਤੋਂ ਰਹਿ ਗਏ PSTET 2024 ਨੂੰ, ਉਹਨਾਂ ਲਈ ਯੂਨੀਅਨ ਫਿਰ ਤੋਂ ਅੱਗੇ ਆਈ ਹੈ। PSTET 2025 ਦੀ ਲੜਾਈ ਜਿਹੜੀ ਹੈ 9 ਸਤੰਬਰ ਨੂੰ ਪ੍ਰਤਾਪ ਬਾਗ ਫਾਜ਼ਿਲਕਾ ਦੇ ਵਿੱਚ ਪਹੁੰਚਣਾ ਹੈ, ਠੀਕ ਹੈ। ਆਪਾਂ ਪ੍ਰਤਾਪ ਬਾਗ ਤੋਂ ਇਕੱਠੇ ਹੋ ਕੇ ਜਿਹੜਾ ਹੈ ਸਰਕਾਰ ਨੂੰ ਦੱਸਾਂਗੇ ਕਿ ਸਾਡਾ PSTET 2025 ਦਾ ਜਿਹੜਾ ਹੈ ਪੇਪਰ ਲਿਆ ਜਾਵੇ। ਤੁਸੀਂ ਜਿਹੜੇ ਨੰਬਰ ਤੁਸੀਂ ਦੇਖ ਰਹੇ ਹੋ, ਮੈਂ ਪੋਸਟਰ ਵੀ ਸ਼ੇਅਰ ਕਰ ਦਿਆਂਗਾ। ਇਹ ਮੇਰਾ ਨੰਬਰ ਹੈ, ਇਹ ਸਾਡੇ ਸਾਥੀ ਦਾ ਨੰਬਰ ਹੈ, ਇਹ ਸਾਡੇ ਦੋਨੋਂ ਯੂਨੀਅਨ ਮੈਂਬਰਸ ਦੇ ਨੰਬਰ ਨੇ। ਤੁਸੀਂ ਇਸ ਨੰਬਰ ਦੇ ਉੱਪਰ ਕੰਟੈਕਟ ਕਰਕੇ ਜਿਹੜਾ ਹੈ ਕੋਈ ਵੀ ਕੁਐਰੀ ਹੈ ਉਹ ਲੈ ਸਕਦੇ ਹੋ। ਸਾਰਿਆਂ ਨੂੰ ਬੇਨਤੀ ਹੈ ਕਿ ਐਵੇਂ ਗਲਤ ਗੁੰਮਰਾਹ ਨਾ ਹੋਵੋ, ਕਿਉਂਕਿ ਆਪਾਂ ਨੂੰ ਵੀ ਆਪਦਾ ਜਿਹੜਾ ਹੈ ਸੋਚਣਾ ਪੈਣਾ ਹੈ, ਕਿਉਂਕਿ ਬੱਚਾ ਪਰਸਨ ਤਾਂ ਕੋਈ ਵੀ ਕੁਝ ਕਹੇਗਾ, ਠੀਕ ਹੈ, ਪਰ ਆਪਾਂ ਨੂੰ ਦੇਖਣਾ ਹੈ ਕਿ ਸਾਡਾ ਇਹਦੇ ਵਿੱਚ ਫਾਇਦਾ ਹੋ ਰਿਹਾ ਜਾਂ ਸਾਡਾ ਨੁਕਸਾਨ ਹੋ ਰਿਹਾ, ਠੀਕ ਹੈ। ਸਾਰੀਆਂ ਗੱਲਾਂ ਆਹ ਫਾਈਨਲ ਆਰਡਰ ਪਏ ਨੇ, ਠੀਕ ਹੈ, ਮੈਂ ਤੁਹਾਨੂੰ ਸ਼ੇਅਰ ਵੀ ਕਰ ਦਿਆਂਗਾ। ਸਪਸ਼ਟ ਸਾਫ਼ ਸ਼ਬਦਾਂ ਦੇ ਵਿੱਚ ਉਹਨਾਂ ਨੇ ਕਿਹਾ ਸਾਰੇ ਕੇਸ ਆ ਦੇਖੋ ਕਿੰਨੇ ਕੇਸ ਲੱਗੇ ਹੋਏ ਸੀਗੇ, 11 ਕੇਸ ਸੀਗੇ ਟੋਟਲ 11 ਕੇਸ, ਠੀਕ ਹੈ, 11 ਕੇਸ ਸੀਗੇ। ਹੁਣ ਕੁਝ ਸਾਥੀ ਤਾਂ ਇਹ ਵੀ ਕਹਿੰਦੇ ਸੀਗੇ ਕਿ PSTET 1 ਦੇ ਵਿੱਚ ਤਾਂ ਨੰਬਰ ਹੀ ਨਹੀਂ ਵਧਣਗੇ, PSTET ਦੇ ਵਿੱਚ ਤਾਂ ਨੰਬਰ ਹੀ ਨਹੀਂ ਵਧਣਗੇ। ਹੁਣ PSTET 1 ਦੇ ਵਿੱਚ ਫਿਰ ਨੰਬਰ ਕਿਵੇਂ ਵੱਧ ਗਏ? ਉਦੋਂ ਤੁਸੀਂ ਕਹਿ ਰਹੇ ਸੀ ਵੀ ਨੰਬਰ ਨਹੀਂ ਵਧਣਗੇ, ਕੇਸ ਲਾਉਣ ਦਾ ਫਾਇਦਾ ਨਹੀਂ, ਹੁਣ ਤੁਸੀਂ ਦੁਬਾਰਾ ਤੋਂ ਵੀ ਕੇਸ ਲਗਵਾ ਰਹੇ ਹੋ।
ਤਾਂ ਵਾਰੀ ਵਾਰੀ ਕੇਸ ਕੇਸ ਨਾ ਖੇਡੋ, ਕਿਉਂਕਿ ਐਜੂਕੇਸ਼ਨ ਸਿਸਟਮ ਤਾਂ ਮੈਂ ਪਹਿਲਾਂ ਹੀ ਗੱਲ ਕੀਤੀ ਹੈ, ਬਹੁਤ ਖਰਾਬ ਹੈ। ਤਾਂ ਆਪਾਂ ਨੂੰ ਇਸ ਚੀਜ਼ ਤੋਂ ਗੁਰੇਜ਼ ਕਰਨਾ ਚਾਹੀਦਾ, ਕਿਉਂਕਿ ਤੁਸੀਂ ਇਸ ਚੀਜ਼ ਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਕਰਨਾ, ਤੁਸੀਂ ਆਉਣ ਵਾਲੇ ਭਰਤੀਆਂ ਨੂੰ ਨੁਕਸਾਨ ਕਰਨਾ। ਜਦੋਂ ਕੇਸ ਚੱਲੂਗਾ, ਐਵੇਂ ਤੁਸੀਂ ਭਰਤੀਆਂ ਸਟੇ ਕਰਾਓਗੇ, ਭਰਤੀ ਪਹਿਲਾਂ ਹੀ ਕੋਈ ਪੂਰੀ ਨਹੀਂ ਹੋ ਰਹੀ, ਤਾਂ ਤੁਸੀਂ ਹੋਰ ਜਾ ਕੇ ਬੱਚਿਆਂ ਦਾ ਨੁਕਸਾਨ ਕਰੋਗੇ। ਇਸ ਕਰਕੇ ਸਾਡੀ ਹੱਥ ਜੋੜ ਕੇ ਬੇਨਤੀ ਹੈ, ਜੇ ਤੁਹਾਨੂੰ ਲੱਗਦਾ ਕਿ ਤੁਹਾਡੇ ਕੋਲ, ਮੈਂ ਫਿਰ ਤੋਂ ਕਹਿ ਰਿਹਾ, ਜੇ ਤੁਹਾਨੂੰ ਲੱਗਦਾ ਹੈ ਤੁਹਾਡੇ ਕੋਲ ਕੋਈ ਪਲਾਨ ਹੈ ਜਿਹਦੇ ਨਾਲ ਤੁਸੀਂ ਬੱਚਿਆਂ ਦਾ ਫਾਇਦਾ ਕਰ ਸਕਦੇ ਹੋ, ਤਾਂ ਮੈਂ ਤੁਹਾਡਾ ਸਾਥ ਦੇਣ ਲਈ ਤਿਆਰ ਹਾਂ। ਪਰ ਉਹਦੇ ਲਈ ਤੁਹਾਨੂੰ ਇੱਕ ਮੀਟਿੰਗ ਰੱਖਣੀ ਪਊਗੀ PSTET 2024 qualified ਬੱਚਿਆਂ ਦੀ ਔਰ ਨੋਨ ਕੁਆਲੀਫਾਈਡ ਬੱਚਿਆਂ ਦੀ, ਜਿਹੜੇ 81 1 ਜਾਂ 2 ਨੰਬਰ ਤੇ ਅੜੇ ਹੋਏ ਆ 1 ਜਾਂ 2 ਦੇ ਵਿੱਚ, ਠੀਕ ਹੈ। ਉਹਨਾਂ ਦੀ ਮੀਟਿੰਗ ਰੱਖਣੀ ਹੋਊਗੀ। ਸਾਨੂੰ ਤੁਸੀਂ ਸੱਦਾ ਦਿਓ, ਅਸੀਂ ਆਵਾਂਗੇ। ਜਿੱਥੇ ਤੁਸੀਂ ਸਾਨੂੰ ਬੁਲਾਓਗੇ ਉੱਥੇ ਅਸੀਂ ਆਵਾਂਗੇ। ਜੇ ਸਾਨੂੰ ਤੁਹਾਡਾ ਪਲਾਨ ਵਧੀਆ ਲੱਗਿਆ, ਤੁਹਾਡੇ ਕੋਲ ਪ੍ਰੂਫ ਵਧੀਆ ਪ੍ਰੂਫ ਹੈਗੇ ਨੇ, ਤਾਂ ਅਸੀਂ ਵੀ ਤੁਹਾਡਾ ਸਾਥ ਦਿਆਂਗੇ। ਪਰ ਗਲਤ ਗੁੰਮਰਾਹ ਨਾ ਹੋਣ ਦਿਆਂਗੇ ਅੱਜ, ਨਾ ਹੋਣ ਦਿਆਂਗੇ ਕੱਲ੍ਹ, ਕਿਉਂਕਿ ਯੂਨੀਅਨ ਹਮੇਸ਼ਾ ਤੋਂ ਐਫਰਟਸ ਕਰਦੀ ਹੈ, ਹਮੇਸ਼ਾ ਤੋਂ ਕਰਦੀ ਰਹੂਗੀ। ਜਿਹੜੀ ਚੀਜ਼ ਜਾਇਜ਼ ਹੈ ਜਾਇਜ਼ ਹੈ, ਜਿਹੜੀ ਚੀਜ਼ ਨਜਾਇਜ਼ ਹੈ ਨਜਾਇਜ਼ ਹੈ। ਸੋ ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸ ਸੈਸ਼ਨ ਨੂੰ ਸਾਰੇ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਇਹ ਸੈਸ਼ਨ ਦੇ ਵਿੱਚ ਮੈਂ ਹਰ ਇੱਕ ਪਲੇਟਫਾਰਮ ਤੇ ਤੁਹਾਨੂੰ ਹਰ ਇੱਕ ਚੀਜ਼ ਖੋਲ੍ਹ ਕੇ ਰੱਖੀ ਹੈ। ਜਿਹੜੇ ਆਹ ਆਰਡਰ ਨੇ ਇਹ ਮੈਂ ਤੁਹਾਨੂੰ ਸ਼ੇਅਰ ਕਰ ਦਿਆਂਗਾ। ਤੁਸੀਂ ਟੈਲੀਗ੍ਰਾਮ ਗਰੁੱਪ ਦੇ ਵਿੱਚ ਜੁੜੇ ਹੋਏ ਹੋ, ਮੈਂ ਤੁਹਾਨੂੰ ਉਹਦੇ ਵਿੱਚ ਇਸ ਚੀਜ਼ ਨੂੰ ਸ਼ੇਅਰ ਕਰ ਦਿਆਂਗਾ। ਫਾਈਨਲ ਆਰਡਰ ਸਾਰਾ ਕੁਝ ਦੱਸਿਆ ਹੋਇਆ ਇਹਦੇ ਵਿੱਚ ਕਿ ਪੇਪਰ 1 ਔਰ ਪੇਪਰ 2, ਜਿਹੜਾ ਪੰਜਾਬੀ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਵੀ ਸੀਗਾ, ਆਲ ਸਬਜੈਕਟ, ਆ ਦੇਖੋ ਆਲ ਸਬਜੈਕਟਸ, ਜਿਹੜਾ ਰਿਜ਼ਲਟ ਬਣਨਾ ਸੀ ਬਣ ਗਿਆ, ਇਸ ਤੋਂ ਬਾਅਦ ਰਿਜ਼ਲਟ ਨਹੀਂ ਬਣਨਾ। ਜਿਨ੍ਹਾਂ ਨੇ ਫੰਡ ਕਰਤਾ ਉਹ ਫੰਡ ਵਾਪਸ ਲੈ ਲਓ, ਠੀਕ ਹੈ, ਕੋਈ ਫਾਇਦਾ ਨਹੀਂ ਹੈਗਾ। ਬਾਕੀ ਮੈਂ WhatsApp group ਦਾ ਲਿੰਕ ਤੁਹਾਨੂੰ ਨੀਚੇ ਪਿੰਨ ਕੀਤਾ ਹੋਇਆ, ਜਿਹੜੇ ਸਾਥੀ ਕੁਆਲੀਫਾਈਡ ਨਹੀਂ ਹੋਏ ਉਹ ਇਸ ਚੀਜ਼ ਨਾਲ ਜੁੜੋ, ਯੂਨੀਅਨ ਨਾਲ ਜੁੜੋ, ਤੁਹਾਨੂੰ ਅੱਗਾ ਜਿਹੜਾ ਟੈਟ ਹੈ ਉਹ ਜਲਦੀ ਯੂਨੀਅਨ ਕਰਵਾ ਕੇ ਦੇਊਗੀ। ਸੋ ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।